ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਲਾਈਕ ਕਰ ਦਿਓ, ਆਪਣੇ ਪੇਜ ਨੂੰ ਕਰ ਲਿਓ ਫੋਲੋ ਜੇਕਰ ਤੁਹਾਨੂੰ ਇਹ ਸਾਡਾ ਕੰਮ ਆ ਜਿਹੜਾ ਵਧੀਆ ਲੱਗੇ। ਆਪਾਂ ਅੱਜ ਫੇਰ ਹੈ ਨਾ ਪਹਿਲਾਂ ਦੀ ਤਰ੍ਹਾਂ ਜਿਵੇਂ ਕਿ ਆਪਾਂ ਆਪਣੇ ਘਰ ਦੇ ਵਿੱਚ ਫਲਦਾਰ ਬੂਟੇ ਲਗਾਏ ਸੀ ਅਤੇ ਖੇਤ ਵੀ ਲਗਾਏ ਸੀ, ਅਤੇ ਅੱਜ ਆਪਾਂ ਸਾਡੇ ਸਮਾਧਾਂ ਦੇ ਵਿੱਚ ਛਾਂਦਾਰ ਬੂਟੇ ਆ ਜਿਹੜੇ ਲਗਾ ਰਹੇ ਹਾਂ, ਜਿਹੜੇ ਵੱਡੇ ਪੇੜ ਪੌਦੇ ਪੂਰੇ ਵੱਡੇ ਵਧੀਆ ਦਰੱਖਤ ਬਣ ਜਾਂਦੇ ਆ, ਉਹ ਵਾਲੇ ਬੂਟੇ ਹੈਗੇ, ਜਿਵੇਂ ਅਰਜਨ ਵਗੈਰਾ ਹੋ ਗਏ ਹੈ ਨਾ, ਉਹ ਵਾਲੇ ਬੂਟੇ ਲਗਾ ਰਹੇ ਹੈਗੇ। ਅਤੇ ਵਿੱਚ ਇੱਕ ਦੋ ਕੁ ਫੁੱਲਦਾਰ ਬੂਟੇ ਨੇ, ਫਿਰ ਉਹ ਵੀ ਦਰੱਖਤ ਬਣ ਜਾਂਦੇ ਨੇ ਫੁੱਲਦਾਰ ਬੂਟੇ ਜਿਹੜੇ। ਪਰ ਬੂਟਾ ਕੋਈ ਵੀ ਆ ਆਪਾਂ ਨੂੰ ਲਾਉਣਾ ਚਾਹੀਦਾ ਕਿ ਕਿਸੇ ਵੀ ਤਰ੍ਹਾਂ ਦਾ ਬੂਟਾ ਗਾ। ਜੇਕਰ ਆਪਾਂ ਬੂਟਾ ਲਗਾਵਾਂਗੇ ਤਾਂ ਹੈ ਨਾ ਪੰਛੀਆਂ ਦਾ ਰਹਿਣ ਬਸੇਰਾ ਹੈ ਨਾ ਬੂਟਿਆਂ 'ਤੇ ਹੋ ਜਾਂਦਾ। ਬੂਟੇ ਕੱਟੇ ਬਹੁਤ ਜਾ ਰਹੇ ਆ, ਬਹੁਤ ਵੱਡੀ ਮਾਤਰਾ ਦੇ ਵਿੱਚ ਬੂਟੇ ਜਿਹੜੇ ਕੱਟੇ ਜਾ ਰਹੇ ਆ, ਪਰ ਉਹਨਾਂ ਦੀ ਲਾਗਤ ਬਹੁਤ ਘੱਟ ਆ ਬੂਟਿਆਂ ਦੀ। ਜੇਕਰ ਜੇਕਰ ਬੂਟੇ ਨਹੀਂ ਹੋਣਗੇ ਤਾਂ ਪੰਛੀਆਂ ਦਾ ਰਹਿਣ ਬਸੇਰਾ ਨਹੀਂ ਹੋਊਗਾ। ਤੁਸੀਂ ਇੱਕ ਗੱਲ ਦੇਖੋ ਹੈ ਨਾ, ਪਹਿਲਾਂ ਬੂਟੇ ਕਿੰਨੇ ਹਰੇਕ ਘਰ ਦੇ ਵਿੱਚ, ਹਰੇਕ ਵਿਹੜੇ ਦੇ ਵਿੱਚ ਕੋਈ ਨਿੰਮ ਵਗੈਰਾ ਕਿਸੇ ਵੀ ਤਰ੍ਹਾਂ ਦਾ ਕੋਈ ਬੂਟਾ ਹੁੰਦਾ ਸੀ ਤਾਂ ਪੰਛੀਆਂ ਦੀ ਚਹਿਚਹਾਟ ਹੈ ਨਾ ਕਿੰਨੀ ਹੁੰਦੀ ਸੀਗੀ। ਅੱਜ ਕੱਲ੍ਹ ਦੇਖੋ ਨਾ ਪੰਛੀ ਆ ਜਿਹੜੇ ਦੇਖਣ ਨੂੰ ਨਹੀਂ ਮਿਲਦੇ, ਉਹਨਾਂ ਦੀ ਚਹਿਚਹਾਟ ਸੁਣਨ ਨੂੰ ਨਹੀਂ ਮਿਲਦੀ ਹੈਗੀ, ਕਿਉਂਕਿ ਪੇੜ ਪੌਦੇ ਨਹੀਂ ਹੈਗੇ। ਉਹਨਾਂ ਦਾ ਰਹਿਣ ਬਸੇਰਾ ਜਿਹੜਾ ਪੇੜ ਪੌਦਿਆਂ 'ਤੇ ਹੁੰਦਾ ਗਾ। ਸੋ ਉਹ ਰਹਿਣ ਬਸੇਰਾ ਜਿਹੜਾ ਆਪਾਂ ਉਹਨਾਂ ਦਾ ਉਜਾੜਦੇ ਤੁਰੇ ਜਾਂਦੇ ਹਾਂ। ਸੋ ਆਪਣਾ ਫਰਜ਼ ਬਣਦਾ ਗਾ ਭਰਾਵੋ ਕਿ ਆਪਾਂ ਹੈ ਨਾ ਵੱਧ ਤੋਂ ਵੱਧ ਪੇੜ ਲਗਾਈਏ। ਹਰ ਇੱਕ ਬੰਦੇ ਨੂੰ ਚਾਹੀਦਾ ਕਿ ਉਹ ਇੱਕ ਪੇੜ ਇੱਕ ਨਾ ਅੱਧਾ ਪੇੜ ਤਾਂ ਲਗਾਵੇ ਅਤੇ ਉਹਦੀ ਸਾਂਭ ਸੰਭਾਲ ਕਰੇ। ਇਹ ਵੀ ਨਹੀਂ ਹੈਗਾ ਹੈ ਨਾ ਵੀ ਇਕੱਲਾ ਆਪਾਂ ਪੇੜ ਆ ਜਾਂ ਪੌਦੇ ਹੈ ਨਾ ਆਪਾਂ ਲਗਾ ਕੇ ਛੱਡ ਦਈਏ ਅਤੇ ਉਹਨਾਂ ਦੀ ਦੇਖਭਾਲ ਨਾ ਕਰੀਏ, ਉਹਨਾਂ 'ਚ ਪਾਣੀ ਵਗੈਰਾ ਨਾ ਪਾਈਏ। ਅਤੇ ਪੇੜ ਪੌਦਾ ਉਸ ਜਗ੍ਹਾ 'ਤੇ ਲਗਾਓ ਜਿੱਥੇ ਤੁਸੀਂ ਆਸਾਨੀ ਨਾਲ ਉਹਨੂੰ ਪਾਣੀ ਪਾ ਸਕੋ, ਪਾਣੀ ਦੇ ਸਕੋ, ਅਤੇ ਉਸ ਜਗ੍ਹਾ 'ਤੇ ਨਾ ਲਾਓ ਜਿੱਥੇ ਤੁਸੀਂ ਉਹਨੂੰ ਪਾਣੀ ਨਾ ਪਾ ਸਕੋ, ਜਿੱਥੇ ਕੋਈ ਜਾਵੇ ਨਾ ਅਤੇ ਉਹਨੂੰ ਪਾਣੀ ਨਾ ਮਿਲੇ ਵਿਚਾਰੇ ਨੂੰ, ਉੱਥੇ ਖੜ੍ਹਾ ਖੜ੍ਹਾ ਹੀ ਸੁੱਕ ਜੇ। ਉਸ ਜਗ੍ਹਾ 'ਤੇ ਬੂਟਾ ਨਾ ਲਾਓ, ਜਗ੍ਹਾ ਬੂਟੇ ਉੱਥੇ ਲਗਾਓ ਜਿੱਥੇ ਤੁਸੀਂ ਆਸਾਨੀ ਨਾਲ ਉਹਦੇ ਵਿੱਚ ਪਾਣੀ ਪਾ ਸਕੋ। ਅਗਰ ਤੁਸੀਂ ਉਸ ਜਗ੍ਹਾ 'ਤੇ ਬੂਟੇ ਲਗਾਉਂਦੇ ਹੋ ਜਿੱਥੇ ਪਾਣੀ ਦੀ ਸੰਭਵ ਨਹੀਂ ਹੈਗਾ, ਤਾਂ ਤੁਹਾਨੂੰ ਖੁਦ ਕੋਸ਼ਿਸ਼ ਕਰਨੀ ਪਵੇਗੀ, ਉੱਥੇ ਪਾਣੀ ਲੈ ਕੇ ਜਾਣਾ ਪਵੇਗਾ, ਪਾਣੀ ਪਾਉਣਾ ਪਵੇਗਾ। ਅਤੇ ਬੂਟਾ ਪਾਲਣਾ ਜ਼ਰੂਰੀ ਹੈ। ਬੂਟਾ ਲਾਉਣ ਨਾਲੋਂ ਵੱਡਾ ਕੰਮ ਹੁੰਦਾ ਬੂਟਾ ਪਾਲਣਾ। ਸੋ ਭਰਾਵੋ, ਸਾਡਾ ਮਕਸਦ ਇਹੀ ਸੀਗਾ ਵੀ ਇੱਥੇ ਬੂਟੇ ਲਾਉਣ ਦਾ, ਕਿਉਂਕਿ ਪਾਣੀ ਆ ਲਵੇ ਟੋਭਾ ਗਾ, ਉੱਥੋਂ ਪਾਣੀ ਅਸੀਂ ਬਾਲਟੀਆਂ ਭਰ ਭਰ ਤਿੰਨ ਜਾਂ ਚਾਰ ਦਿਨਾਂ ਬਾਅਦ ਇੱਥੇ ਪਾ ਸਕਦੇ ਹਾਂਗੇ। ਬੂਟੇ ਲਾਇਆ ਨਾਲ ਦੀ ਨਾਲ ਆ ਤੁਸੀਂ ਦੇਖ ਸਕਦੇ ਹੋ ਨਾ, ਆਪਾਂ ਪਾਣੀ ਵੀ ਆ ਜਿਹੜਾ ਵਿੱਚ ਪਾ ਰਹੇ ਹਾਂਗੇ। ਅਤੇ ਅਤੇ ਇਹਨਾਂ ਬੱਚਿਆਂ ਦਾ ਵੀ ਹੈ ਨਾ ਬਹੁਤ ਬਹੁਤ ਧੰਨਵਾਦ ਆ ਹੈ ਨਾ, ਜਿਨ੍ਹਾਂ ਨੇ ਆਪਣੇ ਨਾਲ ਬੂਟੇ ਲਗਵਾਏ ਨੇਗੇ।
ਇੱਕੋ ਲੱਤ ਪਾ।
ਸੋ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਅਤੇ ਬਾਕੀ ਹਰ ਇੱਕ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਵੱਧ ਤੋਂ ਵੱਧ ਬੂਟੇ ਲਗਾਓ, ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰੋ ਕਿ ਪੇੜ ਪੌਦੇ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਜ਼ਰੂਰੀ ਨੇਗੇ। ਸੋ ਭਰਾਵੋ, ਆਪਣੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜੇਕਰ ਤੁਹਾਨੂੰ ਸਾਡਾ ਇਹ ਕੰਮ ਵਧੀਆ ਲੱਗਿਆ ਹੈ ਨਾ, ਪੇੜ ਪੌਦੇ ਲਗਾਉਣਾ, ਤਾਂ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰ ਦਿਓ। ਹੌਸਲਾ ਅਫਜ਼ਾਈ ਜਿਹੜੀ ਹੋਣੀ ਹੈਗੀ ਸ਼ੇਅਰ ਕਰਨ ਨਾਲ ਅਤੇ ਲਾਈਕ ਕਰਨ ਨਾਲ ਹੁੰਦੀ ਹੈ। ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਅਗਰ, ਅਤੇ ਨਾਲੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਇਸ ਨਾਲ ਸਾਡਾ ਹੌਸਲਾ ਵੱਧਦਾ ਅਤੇ ਅਸੀਂ ਹੋਰ ਵੀ ਜਿਹੜੇ ਪੇੜ ਪੌਦੇ ਆ ਨਾ ਲਗਾਵਾਂਗੇ। ਅਤੇ ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਇਹੀ ਬੇਨਤੀ ਕਰਦੇ ਆਂਗੇ ਕਿ ਸਾਰੇ ਜਣੇ ਕੋਸ਼ਿਸ਼ ਕਰੋ ਆਪਣੀ ਕੁਦਰਤ ਨੂੰ ਵਧੀਆ ਬਣਾਓ, ਹੈ ਨਾ। ਪੰਜਾਬ ਆ ਜਿਹੜਾ, ਧਰਤੀ ਆ ਜਿਹੜੀ, ਕਿਤੋਂ ਦਾ ਵੀ ਰਹਿਣ ਵਾਲਾ ਬੰਦਾ ਕੋਈ ਵੀ ਵੀਡੀਓ ਨੂੰ ਦੇਖ ਰਿਹਾ, ਉਹ ਅਗਰ ਇਸ ਧਰਤੀ ਨੂੰ ਹਰੀ ਭਰੀ ਬਣਾਉਣਾ ਚਾਹੁੰਦਾ ਤਾਂ ਬਹੁਤ ਵਧੀਆ, ਕਿਉਂਕਿ ਉਜਾੜਨ ਵਾਲੇ ਬਹੁਤ ਨੇ, ਸੰਵਾਰਨ ਵਾਲੇ ਬਹੁਤ ਘੱਟ ਮਿਲਣਗੇ।
ਇੱਕੋ ਲੱਤ ਪਾ ਦੇ।
ਸੋ ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।